ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ, ਗੁਰੂ ਨਾਨਕ ਪਾਤਸ਼ਾਹ ਸਭ ਦੀਆਂ ਪਿਆਰੀਆਂ ਸੰਗਤਾਂ ਤੇ ਆਪਣਾ ਮਿਹਰ ਭਰਿਆ ਹੱਥ ਰੱਖਣ ਜੀ, ਸਭ ਦੇ ਉੱਤੇ ਕਿਰਪਾ ਕਰਨ ਜੀ। ਵਾਹਿਗੁਰੂ, ਦੁਨੀਆ ਦੇ ਵਿੱਚ ਜੋ ਕੁਝ ਵੀ ਬਣ ਡਿਆ, ਕਦੀ ਹੜ੍ਹਾਂ ਦਾ ਮਾਹੌਲ ਬਣ ਗਿਆ, ਕਦੀ ਜੰਗ ਦਾ ਮਾਹੌਲ ਬਣ ਗਿਆ, ਕਦੀ ਕੋਈ ਐਕਸੀਡੈਂਟ ਦਾ ਮਾਹੌਲ ਬਣ ਜਾਂਦਾ ਹੈ। ਵਾਹਿਗੁਰੂ ਜੀ, ਸੰਸਾਰ ਦੇ ਉੱਤੇ ਬੜਾ ਕੁਝ ਹੋਣ ਡਿਆ। ਮੇਰੀ ਸਾਰਿਆਂ ਦੇ ਚਰਨਾਂ ਵਿੱਚ ਬੇਨਤੀ ਹੈ, ਆਪਾਂ ਨਿਤਨੇਮ ਦੇ ਨਾਲ ਨਾਲ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੀਏ। ਤੇ ਪਹਿਲੀ ਗੱਲ ਤੇ 1.25 ਲੱਖ ਸਾਰੇ ਜਾਣੇ ਪਾਠ ਕਰਨ ਗੁਰਮੰਤਰ ਦਾ, ਵਾਹਿਗੁਰੂ ਸ਼ਬਦ ਦਾ ਕਰਨ, ਜਿੰਨਾ ਵੀ ਹੋ ਸਕਦਾ, ਥੋੜ੍ਹਾ ਹੋ ਸਕਦਾ ਥੋੜ੍ਹਾ ਕਰ ਲਿਆ ਕਰਨ। ਆਪਾਂ ਸਰਬੱਤ ਦੇ ਭਲੇ ਦੀ ਅਰਦਾਸ ਜ਼ਰੂਰ ਕਰਿਆ ਕਰੀਏ ਜੀ। ਆਪਣੇ ਨਿਤ ਦੇ ਨੇਮ ਦੇ ਨਾਲ ਮਹਾਰਾਜ ਕਿਰਪਾ ਕਰਨ, ਜਾਂ ਪਹਿਲੀ ਪੌੜੀ ਦਾ ਪਾਠ ਕਰ ਲਿਆ ਕਰੀਏ, ਜਾਂ ਵਾਹਿਗੁਰੂ ਸ਼ਬਦ ਦਾ ਜਾਪ ਕਰਿਆ ਕਰੀਏ। ਜਦੋਂ ਇਕੱਠਾ ਰੋਜ਼ ਪਾਠ ਹੋ ਜੇ, ਰੋਜ਼ ਗੁਰੂ ਘਰ ਜਾ ਕੇ ਅਰਦਾਸ ਕਰਿਆ ਕਰੀਏ ਸਭ ਦੇ ਭਲੇ ਵਾਸਤੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ, ਧਰਤੀ ਕਰੇ ਪੁਕਾਰ ਤੇਰੀਆਂ ਥੋੜਾਂ ਨੇ। ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ, ਧਰਤੀ ਕਰੇ ਪੁਕਾਰ ਤੇਰੀਆਂ ਥੋੜਾਂ ਨੇ। ਪੰਜਾ ਲਾ ਕੇ ਪੱਥਰਾਂ ਚੋਂ ਨੀਰ ਵਹਾ ਲਿਆ, ਬਲੀ ਦਾ ਤੋੜ ਹੰਕਾਰ ਜੀ ਚਰਨੀਂ ਲਾ ਲਿਆ। ਬਲੀ ਦਾ ਤੋੜ ਹੰਕਾਰ ਜੀ ਚਰਨੀਂ ਲਾ ਲਿਆ। ਵਲ ਛਲ ਵਾਲੇ ਇੱਥੇ ਬੜੇ ਜੀ ਹੋਰਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ। ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ। ਸੱਜਣ ਜਿਹੇ ਠੱਗਾਂ ਨੂੰ ਸੁਧਾਰ ਲਿਆ, ਸਿੱਧੇ ਰਾਹੇ ਪਾ ਕੇ ਚਰਨੀਂ ਲਾ ਲਿਆ। ਸਿੱਧੇ ਰਾਹੇ ਪਾ ਕੇ ਚਰਨੀਂ ਲਾ ਲਿਆ। ਸੱਜਣ ਜਿਹੇ ਤਾਂ ਠੱਗ ਤਾਂ ਫਿਰਦੇ ਹੋਰਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ। ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ, ਧਰਤੀ ਕਰੇ ਪੁਕਾਰ ਤੇਰੀਆਂ ਥੋੜਾਂ ਨੇ। ਮਰਦਾਨੇ ਨੂੰ ਕੌਡੇ ਨੇ ਜਦੋਂ ਘੇਰ ਲਿਆ, ਤੱਤਾ ਕੜਾਹਾ ਧਰ ਕੇ ਤੇਲ ਤਪਾ ਲਿਆ। ਮਰਦਾਨੇ ਨੂੰ ਕੌਡੇ ਘੇਰਾ ਪਾ ਲਿਆ, ਤੱਤਾ ਕੜਾਹਾ ਧਰ ਕੇ ਤੇਲ ਤਪਾ ਲਿਆ।
ਕੌਡੇ ਜਿਹੇ ਰਾਖਸ਼ ਜੀ ਇੱਥੇ ਹੋਰਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ। ਉੱਚੀ ਮਾਰੇ ਚੀਕਾਂ ਰੌਲਾ ਪਾਉਂਦਾ ਏ, ਤੇਰੇ ਬਾਝੋਂ ਮੈਨੂੰ ਕਿੰਨੇ ਛਡਾਉਣਾ ਏ, ਤੇਰੇ ਬਾਝੋਂ ਮੈਨੂੰ ਕਿੰਨੇ ਛਡਾਉਣਾ ਏ। ਕੌਡੇ ਵਰਗੇ ਰਾਖਸ਼ ਇੱਥੇ ਹੋਰਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ, ਆਜਾ ਬਾਬਾ ਨਾਨਕ ਤੇਰੀਆਂ ਲੋੜਾਂ ਨੇ। ਧਰਤੀ ਕਰੇ ਪੁਕਾਰ ਤੇਰੀਆਂ ਥੋੜਾਂ ਨੇ, ਧਰਤੀ ਕਰੇ ਪੁਕਾਰ ਤੇਰੀਆਂ ਥੋੜਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।